ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬ ਵਾਸੀਆਂ ਨੂੰ। ਮੇਰੀ ਹੱਥ ਜੋੜ ਕੇ ਬੇਨਤੀ ਆ, ਮੇਰਾ ਨਾਮ ਆ ਜੀ ਗੁਰਸੇਵਕ ਸਿੰਘ, ਪਿੰਡ ਮੁੰਡਾ ਪਿੰਡ। ਸੋ ਆ ਵੀਰ ਮੋਗੇ ਤੋਂ ਆਏ ਆ, ਮੋਗੇ ਤੋਂ ਸੱਤਰ ਕਿਲੋਮੀਟਰ ਅੱਗੇ ਪਿੰਡ, ਕਿਹੜਾ ਪਿੰਡ?
ਮਾਲਾ ਖੁਰਦ।
ਮਾਲਾ ਖੁਰਦ। ਉੱਥੋਂ ਵੀਰ ਜੀ ਹੋਣੀ ਮੇਰੀਆਂ ਇਹਨਾਂ ਨੇ ਵੀਡੀਓ ਵੇਖੀ। ਪਿਛਲੇ ਸਾਲ ਦੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹਨਾਂ ਨੇ ਸਾਡੀ ਬਹੁਤ ਜ਼ਿਆਦਾ ਸਹਾਇਤਾ ਕੀਤੀ ਵੀਰਾਂ ਨੇ। ਉਹ ਮੈਂ ਨੰਬਰ ਇਹਨਾਂ ਦਾ ਸੇਵ ਰੱਖਿਆ। ਇਹਨਾਂ ਨੂੰ ਮੈਂ ਇੱਕ ਕਾਲ ਕੀਤੀ, ਇਹਨਾਂ ਨੇ ਆਖਿਆ ਗੁਰਸੇਵਕ ਵੀਰ ਕਿਹੋ ਜਿਹੀ ਮਦਦ ਦੀ ਲੋੜ ਹੈ ਤੈਨੂੰ? ਮੈਂ ਵੀ ਮਦਦ ਵੀਰ ਸਾਨੂੰ ਕੋਈ ਹੋਰ ਸਹਾਇਤਾ ਨਹੀਂ ਚਾਹੀਦੀ, ਵੀ ਜਿਹੜੇ ਮੰਡ ਦੇ ਵਿੱਚ ਕਿਸਾਨ ਡੁੱਬੇ ਆ ਉਹਨਾਂ ਦੀ ਵਿਚਾਰਿਆਂ ਦੀ ਮਦਦ ਕੀਤੀ ਜਾਵੇ, ਉਹਨਾਂ ਵਾਸਤੇ ਚਾਰਾ ਪ੍ਰਬੰਧ ਕੀਤਾ ਜਾਵੇ। ਸੋ ਇਹਨਾਂ ਨੇ ਮੇਰੀ ਇੱਜ਼ਤ ਰੱਖੀ, ਮੇਰੇ ਪਿੰਡ ਵਾਸੀਆਂ ਦੀ ਇੱਜ਼ਤ ਰੱਖੀ। ਸੋ ਇਹ ਐਡੀ ਦੂਰੋਂ ਚੱਲ ਕੇ ਹੋਰ ਵੀ ਰਾਹ ਦੇ ਵਿੱਚ ਹੜ੍ਹ ਪੀੜਤ ਬਹੁਤ ਜ਼ਿਆਦਾ, ਉੱਥੇ ਵੀ ਦੇ ਸਕਦੇ ਸੀ ਇਹ। ਸੋ ਇਹ ਇੱਥੇ ਚਾਰਾ ਲੈ ਕੇ ਆਇਆ। ਹੁਣ ਇਹਨਾਂ ਨੇ ਇਹ ਬੇਨਤੀ ਕੀਤੀ ਆ ਵੀ ਹੋ ਸਕਦਾ ਅਸੀਂ ਅੱਠਾਂ ਸੱਤਾਂ ਦਿਨਾਂ ਤੱਕ ਹੋਰ ਵੀ ਤੁਹਾਡੇ ਤੱਕ ਇੱਥੇ ਸਹੂਲਤਾਂ ਮੁਹੱਈਆ ਕਰੀਏ। ਸੋ ਆਹ ਵੱਡਾ ਵੀਰ ਪ੍ਰਬੰਧਕ ਵੀਰ ਵਾ, ਇੱਕ ਆਹ ਵੀਰ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਬਾਕੀ ਉਹਨਾਂ ਦੇ ਆਉਣ- ਨਾਲ ਆਉਣ ਵਾਲਿਆਂ ਵੀਰਾਂ ਦਾ ਬਹੁਤ ਧੰਨਵਾਦ ਆ। ਵੀਰ ਜੀ ਤੁਸੀਂ ਕੀ ਰਾਏ ਦੇ ਸਕਦੇ ਜੀ, ਦੱਸੋ।
ਵੀਰ ਜੀ ਬਸ ਇਹੀ ਰਿਹਾ ਜੀ, ਵਾਹਿਗੁਰੂ ਕ- ਮਹਾਰਾਜ ਕਿਰਪਾ ਕਰੇ ਕਿ ਇਹੋ ਜਿਹਾ ਮਾੜਾ ਸਮਾਂ ਨਾ ਕਿਸੇ ਤੇ ਆਵੇ, ਨਾ ਕਿਸੇ ਨੂੰ ਕਿਸੇ ਦੀ ਮਦਦ ਦੀ ਲੋੜ ਪਵੇ। ਅਸੀਂ ਤਾਂ ਵੀਰ ਜੋ ਤਿਲ ਫਲ ਜੋਗੇ ਸੀਗੇ, ਸਾਡਾ ਪਿੰਡ ਵਾਸੀ ਜੋ ਸਾਡੇ ਬਾਹਰਲੇ ਭਰਾ, ਉਹਨਾਂ ਨੇ ਜਿੰਨੀ ਸਾਡੀ ਮਦਦ ਕੀਤੀ, ਅਸੀਂ ਆ ਜੋ ਵੀ ਕਿਸਾਨ ਵੀਰਾਂ ਦਾ ਆਪਦੇ ਦਾ ਜਿੰਨਾ ਵੀ ਆਪਦੇ ਵੱਧ ਤੋਂ ਵੱਧ ਹੋ ਸਕਿਆ ਕੀਤਾ। ਮਹਾਰਾਜ ਸਾਨੂੰ ਹੋਰ ਗਾਂਹ ਵਾਸਤੇ ਬਲ ਬਖਸ਼ੇ। ਅਸੀਂ ਜੇ ਲੋੜ ਕਿਸੇ ਨੂੰ ਪਊਗੀ ਤਾਂ ਅਸੀਂ ਉਹ ਵੀ ਕਰਨ ਨੂੰ ਵੀ ਸਹਾਇਤਾ ਤਿਆਰ ਹਾਂ। ਗਾਂਹ ਵਾਸਤੇ ਜੇ ਕੋਈ ਹੋਰ ਚੀਜ਼ ਦੀ ਲੋੜ ਹੋਵੇ, ਕੋਈ ਰਾਸ਼ਦ ਵਸਤੂ ਦੀ, ਤਾਂ ਸਾਨੂੰ ਦੱਸ ਦਿਓ ਵੀਰ ਜੀ। ਜਿੰਨੇ ਜੋਗੇ ਹੋਏ ਤਿਲ ਫੁੱਲ ਜੋਗੇ ਓਨਾ ਕਰਾਂਗੇ।
ਧੰਨਵਾਦ ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।